ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ ਜੀ ਤੁਹਾਡੇ ਆਪਣੇ Goraya car bazar ਦੇ ਵਿੱਚ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ innova 2007 ਮਾਡਲ G4, 2007 ਮਾਡਲ, 2030 ਤੱਕ ਪਾਸ ਹੈ ਜੀ Rc। ਤੇ ਪੂਰੀ ਗੱਡੀ ਦੀ ਜਾਣਕਾਰੀ ਤੁਹਾਨੂੰ ਦਿੱਤੀ ਜਾਏਗੀ, ਵੀਡੀਓ ਦੇ ਐਂਡ ਤੱਕ ਜ਼ਰੂਰ ਜੁੜੇ ਰਹੋ ਜੀ ਸਾਰੇ ਵੀਰ। ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਨਵੇਂ ਵੀਰ ਜਿਹੜੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਓ ਜੀ, ਹੁਣ ਆਪਾਂ ਗੱਲ ਕਰਦੇ ਹਾਂ ਗੱਡੀ ਦੇ ਬਾਰੇ। ਗੱਡੀ ਦੇਖ ਲਓ ਜੀ ਤੁਸੀਂ, 2007 ਮਾਡਲ ਗੱਡੀ ਆ, 7 ਮਾਡਲ ਗੱਡੀ। ਅਲਾਏ ਵੀਲ ਦੇਖੋ ਕਿੰਨੇ ਵਧੀਆ ਲੱਗੇ ਹੋਏ ਆ, ਬਹੁਤ ਹੀ ਵਧੀਆ। 16 ਇੰਚ ਦੇ ਟਾਇਰ ਲੱਗੇ ਹੋਏ ਇਹਨੂੰ, 16 ਇੰਚ ਦੇ ਹੀ ਅਲਾਏ ਵੀਲ ਲੱਗੇ ਹੋਏ ਆ। ਵੈਸੇ 15 ਇੰਚ ਦੇ ਹੁੰਦੇ ਆ ਨੋਰਮਲ ਜਿਹੜੇ innova ਨੂੰ ਹੁੰਦੇ ਆ, ਇਹਨੂੰ 16 ਇੰਚ ਦੇ ਲੱਗੇ ਹੋਏ ਆ। ਤੇ ਬਹੁਤ ਹੀ ਵਧੀਆ ਕੰਡੀਸ਼ਨ ਹੈ ਗੱਡੀ ਦੀ। ਅੱਗੇ ਵੀ ਤੁਸੀਂ ਫੋਟੋ ਦੇਖੋ, ਬੈਕ ਸਾਈਡ ਦੇਖੋ, ਜਿੱਦਾਂ ਫੱਟੀ ਵਗੈਰਾ ਵੀ ਨਵੀਂ ਲੱਗੀ ਹੋਈ ਆ, ਨਿਊ ਮਾਡਲ ਵਿੱਚ ਤਿਆਰ ਹੈ ਡਿੱਗੀ ਜਿਹਨੂੰ ਆਪਾਂ ਕਹਿ ਦਿੰਦੇ, ਨਵੇਂ ਮਾਡਲ ਦੀ ਸ਼ੇਪ ਵਿੱਚ ਤਿਆਰ ਹੋਈ ਹੋਈ ਆ। ਤੇ ਮਾਡਲ 2007 ਹੈ, ਪਰ ਇਹਦੀ ਰਜਿਸਟ੍ਰੇਸ਼ਨ ਗੱਡੀ ਦੀ ਹੋਈ ਹੈ 2015 ਵਿੱਚ, ਜਿਹਦੀ ਵਜ੍ਹਾ ਨਾਲ 2030 ਤੱਕ ਪਹਿਲਾਂ ਹੀ ਆਲਰੇਡੀ ਪਾਸ ਆ, ਯਾਨੀ ਕਿ ਰੀਨਿਊ ਕਰਾਉਣ ਦੀ ਲੋੜ ਹੀ ਨਹੀਂ ਪਈ, ਪਹਿਲਾਂ ਹੀ 2030 ਤੱਕ ਇਹਦੀ ਵੈਲਿਡਿਟੀ ਹੈਗੀ ਆ ਗੱਡੀ ਦੀ। ਕਿਉਂਕਿ ਰਜਿਸਟ੍ਰੇਸ਼ਨ ਹੀ ਗੱਡੀ ਦੀ, ਜਿੱਦਾਂ ਕਈ ਵਾਰੀ ਲੋਕੀ ਆਰਸੀਆਂ ਲੇਟ ਬਣਾਉਂਦੇ ਸੀ, ਤੇ Rc ਇਹਦੀ ਲੇਟ ਬਣੀ ਆ, 2015 ਦੇ ਵਿੱਚ Rc ਬਣੀ ਆ ਤੇ 2030 ਤੱਕ ਪਾਸ ਹੈਗੀ ਆ ਗੱਡੀ। ਤੇ ਬਹੁਤ ਹੀ ਸਾਫ਼ ਗੱਡੀ ਦੇਖੋ, ਆਊਟਲੁੱਕ ਦੇਖੋ ਤੁਸੀਂ। ਟੱਚਿੰਗ ਜ਼ਰੂਰ ਹੈਗੀ ਆ ਗੱਡੀ ਨੂੰ, ਮੇਜਰ ਐਕਸੀਡੈਂਟ ਕੋਈ ਨਹੀਂ ਹੋਊਗੀ, ਮੇਜਰ ਐਕਸੀਡੈਂਟ ਦੀ ਗਾਰੰਟੀ ਹੋਊਗੀ, ਮੇਜਰ ਐਕਸੀਡੈਂਟ ਨਹੀਂ ਹੋਊਗੀ ਗੱਡੀ। ਤੇ ਪੇਂਟ ਤਾਂ ਤੁਹਾਨੂੰ ਪਤਾ ਹੀ ਹੈ, ਪੁਰਾਣਾ ਮਾਡਲ ਹੈ, ਪੇਂਟ ਤੋਂ ਬਗੈਰ ਚੰਗੀਆਂ ਨਹੀਂ ਲੱਗਦੀਆਂ ਗੱਡੀਆਂ, ਪੇਂਟ ਜ਼ਰੂਰ ਹੈਗੀ ਆ। ਬਾਕੀ ਗੱਲ ਕਰੀਏ ਜੇ ਕਿਸੇ ਵੀਰ ਨੇ ਲੋਨ ਵੀ ਕਰਾਉਣਾ ਗੱਡੀ 'ਤੇ, ਤਾਂ ਉਹ ਵੀ ਲੱਖ ਸਵਾ ਲੱਖ ਜੇ ਉਹਦੇ ਕੋਲ ਹੈਗਾ ਤੇ ਬਾਕੀ ਲੋਨ ਹੋ ਜਾਊਗਾ ਗੱਡੀ 'ਤੇ। ਲੱਖ ਸਵਾ ਲੱਖ ਦੀ ਡਾਊਨ ਪੇਮੈਂਟ ਦੇ ਕੇ ਗੱਡੀ ਲਿਜਾ ਸਕਦਾ ਵੀਰ, ਬਾਕੀ ਲੋਨ ਕਰਾ ਦਾਂਗੇ। ਬਾਕੀ ਤੁਹਾਨੂੰ ਪਤਾ ਹੀ ਹੁਣ ਸੀਜ਼ਨ ਸ਼ੁਰੂ ਹੋ ਰਿਹਾ, ਟੈਕਸੀ 'ਚ ਵੀ ਕਾਫੀ ਡਿਮਾਂਡ ਰਹਿੰਦੀ ਹੈ ਗੱਡੀ ਦੀ। ਜੇ ਆਪਾਂ ਗੱਲ ਕਰੀਏ ਗੱਡੀ ਦੇ ਇੰਟੀਰੀਅਰ ਦੀ, ਦੇਖੋ ਤੁਸੀਂ G4 model ਹੈ, ਤੁਹਾਨੂੰ ਪਤਾ G2 ਤੇ 3 ਸਸਤੀਆਂ ਮਿਲ ਜਾਂਦੀਆਂ ਗੱਡੀਆਂ, G4 ਦੀ ਹੀ ਜ਼ਿਆਦਾ ਡਿਮਾਂਡ ਹੈ innova ਦੇ ਵਿੱਚ। G4 model ਆ, ਚਾਰੇ ਵਿੰਡੋ ਤੁਹਾਨੂੰ ਇਹਦੇ ਵਿੱਚ ਪਾਵਰ ਮਿਲ ਜਾਣੀਆਂ, ਛੱਤ 'ਚ ਵੀ ਬਲੋਰ ਮਿਲ ਜਾਣੇ ਕੰਪਨੀ ਵਾਲੇ, ਇੱਕ ਤਾਂ ਆਪ ਲਵਾਏ ਹੁੰਦੇ ਲੋਕਾਂ ਨੇ, ਪਰ ਕੰਪਨੀ ਵਾਲੇ ਤੁਹਾਨੂੰ ਮਿਲ ਜੂਗੇ। ਬਾਕੀ ਜੇ ਗੱਲ ਕਰੀਏ ਰੇਟ ਦੀ, ਡਿਮਾਂਡ ਵੀਰ ਜੀ 2.5 ਲੱਖ ਦੀ ਡਿਮਾਂਡ ਹੈ ਕਸਟਮਰ ਦੀ, ਬਾਕੀ ਮੌਕੇ 'ਤੇ ਵਾਧਾ ਘਾਟਾ ਹੋ ਜਾਊਗਾ। ਡਿਮਾਂਡ 2.5 ਲੱਖ ਦੀ ਕਰਦੇ ਆ। ਤੇ ਬਾਕੀ ਜਿਸ ਵੀਰ ਨੇ ਲੈਣੀ ਹੋਵੇ ਉਹ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰ ਸਕਦਾ। ਹੋਰ ਵੀ ਕੋਈ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਤੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ।